ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸਵੇਰ ਦੇ ਛੇ ਵੱਜ ਚੁੱਕੇ ਆ ਤੇ ਚਾਹ ਪਾਣੀ ਦਾ ਟਾਈਮ ਆ ਸੁਬਾਹ ਸੁਬਾਹ। ਚਾਹ ਪਈ, ਉਹ ਪਿਆ ਸਮੋਸਾ। ਇਹ ਰਾਤ ਫਿਰ ਬਰਥਡੇ ਸੀ ਇੱਥੇ ਤੇ ਤਾਂ ਕਰਕੇ ਪਰੀ ਹਲੇ ਸੁੱਤੀ ਪਈ ਆ, ਤੇ ਪਰ ਮੈਂ ਤਾਂ ਸਮੋਸਾ ਖਾਣਾ ਨਹੀਂ, ਕਿਉਂਕਿ ਮੈਂ ਪਿਛਲੇ ਦੋ ਤਿੰਨਾਂ ਦਿਨਾਂ ਤੋਂ ਨਾ ਗਰਮੀ ਜਿਹੀ ਹੋਈ ਹੋਈ ਆ। ਕੱਲ੍ਹ ਲਵਾਈ ਬੋਤਲ, ਫਿਰ ਮਾੜਾ ਮੋਟਾ ਠੀਕ ਹੋਇਆ। ਤੇ ਦੋ ਤਿੰਨ ਦਿਨ ਹੋ ਗਏ ਤਾਂ ਵਲੌਗ ਸ਼ੂਟ ਵੀ ਨਹੀਂ ਕੀਤਾ, ਪੁਰਾਣੀਆਂ ਵੀਡੀਓ ਅਪਲੋਡ ਹੋ ਰਹੀਆਂ ਨੇ। ਤੇ ਆ ਜਿਹੜੀ ਮੈਂ ਹੁਣ ਸ਼ੂਟ ਕਰ ਰਿਹਾ, ਇਹ ਵੀ ਇਸ ਦਿਨ ਜਿਹੜੀ ਪਈ ਹੈ ਵੀਡੀਓ, ਉਹ ਵੀ ਤਿੰਨ ਤਰੀਕ ਦੀ ਆ। ਤੇ ਇਸ ਕਰਕੇ ਤੇ ਬਾਕੀ ਸ਼ਾਮ ਨੂੰ ਮੌਸਮ ਸਗੋਂ ਹੋ ਜਾਂਦਾ ਮੀਂਹ ਕਣੀ ਵਾਲਾ। ਕਣੀਆਂ ਹੀ ਤਾਂ ਥੋੜ੍ਹੀਆਂ ਹੀ ਪੈਂਦੀਆਂ, ਪਰ ਹਨੇਰ ਜਿਹਾ ਕਾਫੀ ਆਉਂਦਾ। ਰਾਤ ਵੈਸੇ ਥੋੜ੍ਹਾ ਇੱਧਰੋਂ ਪਾਸੋਂ ਦੀ ਲੰਘ ਗਿਆ, ਉੱਧਰਲੀ ਸਾਈਡ ਨੂੰ ਹੋ ਕੇ ਚਲਿਆ ਗਿਆ ਤੇ ਮਾੜਾ ਮੋਟਾ ਆਇਆ ਸੀ ਇੱਥੇ ਤੇ ਮੀਂਹ ਪਿਆ ਵੈਸੇ ਬਹੁਤ। ਥੋੜ੍ਹੀ ਬਹੁਤੀ ਥਾਂ ਵੀ ਗਿੱਲੀ ਜਿਹੀ ਹੈਗੀ ਆ। ਤੇ ਬਣੀ ਆ ਖਿਚੜੀ ਚਾਹ ਨਾਲ। ਹੋਰ ਓਨਾ ਟਾਈਮ ਇੱਦਾਂ ਦਾ ਹੀ ਖਾਣਾ ਪੈਣਾ ਜਿੰਨਾ ਟਾਈਮ ਠੀਕ ਨਹੀਂ ਹੁੰਦੇ। ਲੈ ਵੀ ਆਹ ਪਤਾ ਨਹੀਂ ਲੜ ਲੁੜ ਕੇ ਆਈ ਹੈ ਲਾਲੀ ਚੰਗੀ ਤਰ੍ਹਾਂ, ਤੇ ਮੈਂ ਇੱਥੇ ਸਿੱਟੇ ਫਿਰ ਚੌਲ ਥੋੜ੍ਹੇ ਚੁਗੇ ਨੇ। ਉਹ ਪਹਿਲਾਂ ਇੱਥੇ ਲੁਕੀ ਫਿਰੀ ਇੱਧਰ ਨੂੰ, ਇਸ ਸਾਈਡ ਤੋਂ, ਫਿਰ ਉਹ ਉੱਥੇ ਚਲੀ ਗਈ ਵੇ ਥੱਲੇ, ਫਿਰ ਇੱਥੇ ਆਈ। ਹੁਣ ਉਹ ਬੈਠ ਗਈ, ਉਹਨੂੰ ਦੇਖ ਦੇਖੀ ਆਹ ਉੱਪਰ ਇੱਕ ਬੈਠੀ ਆਵੇ, ਉਹਨੂੰ ਦੇਖੀ ਜਾਂਦੀ ਹੈ ਬੈਠ ਕੇ, ਤਾਂ ਉਹਨੂੰ ਵੇਖੀ ਜਾਂਦੀ ਹੈ। ਚੌਲ ਚੌਲ ਚੁੱਕ ਕੇ ਹੈਂ ਡਰਦੀ ਉਹਦੇ ਤੋਂ। ਉੱਪਰ ਹੀ ਆ ਨਿਗਾਹ ਵੀ। ਚੀਜ਼ ਖਾਵਾਂ। ਉਹ ਲਾਲੀ ਬੈਠੀ ਹੋਵੇ ਆ ਕੰਨ ਤੇ।
ਹਾਂ।
ਹਨਾ?
ਹਾਂ।
ਇਹ ਕਾ ਬੈਠੀ ਹੈ?
ਆਂਡੇ।
ਜਾ ਵੇਖ ਕੇ ਆ, ਵੇਖ ਕੇ ਆ ਕੀ ਕਰਦੀ, ਜਾ ਵੇਖ ਕੇ ਆ। ਜਾ ਜਾ ਜਾ, ਆਂਡੇ ਨਹੀਂ ਦਊ, ਜਾ ਵੇਖ ਕੇ ਆ। ਇੱਧਰ ਦੀ, ਇੱਧਰੋਂ ਦੀ, ਇੱਧਰੋਂ ਹੀ ਜਾ, ਨੇੜੇ ਜਾ ਕੇ ਵੇਖ ਕੀ ਕਰ- ਕਰਦੀ, ਜਾ।
ਨਾ ਤਾਂ ਕਰੋ, ਜਿਹਨੇ ਖਾਣੇ ਹੈ ਨਾ ਉਹਨੂੰ ਦੋ ਲੈਣੇ।
ਚੱਲ ਫਿਰ ਬੈਠੀ ਰਹਿਣ ਦੇ, ਰਹਿਣ ਦੇ। ਇਹਨਾਂ ਨੇ ਤਾਂ ਹਮਲਾ ਬੋਲਤਾ। ਉਹ ਥੱਲੇ ਬਹਿ ਗਈ ਜਾ ਕੇ ਇੱਧਰ। ਇਹ ਤਾਂ ਦਿਸਣੀ ਨਹੀਂ ਕੈਮਰੇ 'ਚ, ਪਤਾ ਨਹੀਂ ਲੱਗਣਾ। ਉਹ ਉੱਥੇ ਬਹਿ ਗਈ ਥੱਲੇ। ਨੇੜੇ ਜਾ ਕੇ ਦੇਖੀਏ। ਆ ਬੈਠੀ।
ਇਹ ਮਗਰ ਪਈਆਂ ਉਹਨਾਂ ਦੇ, ਇੱਕ ਆਹ, ਇੱਕ ਆਹ। ਚੱਲ ਕੋਈ ਨਹੀਂ, ਹੁਣ ਨਹੀਂ।